ਤੁਹਾਡੇ ਸਰੋਤਿਆਂ ਨੂੰ, ਦੇਖਣ ਵਾਲਿਆਂ ਨੂੰ ਤੇ ਤੁਹਾਡਾ ਧੰਨਵਾਦ ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਪਹੁੰਚੇ ਹੋ। ਦੂਸਰਾ, ਇਹ ਆਪਾਂ ਨੇ ਚਾਰ ਕੈਂਪ ਲਾਏ ਸੀਗੇ, ਜਿਨ੍ਹਾਂ ਦੇ ਵਿੱਚੋਂ ਸਾਜਲੀ ਦਾ ਇੱਕ ਕੈਂਪ ਸੀਗਾ। ਲਗਭਗ ਇੱਥੇ 70 ਦੇ ਕਰੀਬ ਜਿਹੜੇ ਕੈਂਡੀਡੇਟ ਸੀ ਉਹ ਰਜਿਸਟਰਡ ਕੀਤੇ ਗਏ ਸੀਗੇ। ਉਹਨਾਂ ਸਾਰਿਆਂ ਦਾ ਸਮਾਨ ਆ ਜੋ ਅੱਜ ਆਪਾਂ ਇੱਥੋਂ ਵੰਡ ਵੱਖ-ਵੱਖ ਤਰ੍ਹਾਂ ਦਾ ਹੈਗਾ। ਇਹ ਮੁੰਡਿਆਂ ਦਾ ਬਹੁਤ ਵਧੀਆ ਉਪਰਾਲਾ ਗਾ ਤੇ ਮੈਂ ਸਾਰੇ ਹੀ ਨਗਰ ਨੂੰ, ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਜਿਹੜੇ ਅਜਿਹੇ ਲੋਕ ਹੁੰਦੇ ਨੇ ਉਹਨਾਂ ਦੀ ਹੈਲਪ ਕਰਿਆ ਕਰੋ, ਨਾ ਕਿ ਸਿਫਾਰਸ਼ਾਂ ਪਾ ਕੇ ਜਾਂ ਉਹਨਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਨਾ ਕਰਿਆ ਕਰੋ ਵੀ ਇਹਨੂੰ ਦਬਾਓ, ਇਹਨੂੰ ਦਬਾਓ।
ਚਮਕੌਰ ਸਿੰਘ ਜੀ, ਕੀ ਕਹੋਗੇ, ਜਿਵੇਂ ਕਿ ਅੱਜ ਜਿਹੜੇ ਅੰਗਹੀਣ ਨੇ ਉਹਨਾਂ ਦੇ ਲਈ ਅੱਜ ਸਮਾਨ ਪਹੁੰਚਿਆ ਹੈਗਾ? ਪਹਿਲਾਂ ਮਤਲਬ ਕੈਂਪ ਲਗਾਇਆ ਗਿਆ ਸੀਗਾ ਤੇ ਅੱਜ ਮਤਲਬ ਕਿੰਨੇ ਵਿਅਕਤੀਆਂ ਦੀ ਰਜਿਸਟ੍ਰੇਸ਼ਨ ਹੋਈ ਸੀ ਜਾਂ ਕਿੰਨਾਂ ਨੂੰ ਮਤਲਬ ਕਿੰਨਾ ਸਮਾਨ ਮਿਲਿਆ?
ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਸਾਰੇ ਤੁਹਾਡੇ ਸਰੋਤਿਆਂ ਨੂੰ, ਦੇਖਣ ਵਾਲਿਆਂ ਨੂੰ ਤੇ ਤੁਹਾਡਾ ਧੰਨਵਾਦ ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਪਹੁੰਚੇ ਹੋ। ਦੂਸਰਾ, ਇਹ ਆਪਾਂ ਨੇ ਚਾਰ ਕੈਂਪ ਲਾਏ ਸੀਗੇ, ਜਿਨ੍ਹਾਂ ਦੇ ਵਿੱਚੋਂ ਸਾਜਲੀ ਦਾ ਇੱਕ ਕੈਂਪ ਸੀਗਾ। ਲਗਭਗ ਇੱਥੇ 70 ਦੇ ਕਰੀਬ ਜਿਹੜੇ ਕੈਂਡੀਡੇਟ ਸੀ ਉਹ ਰਜਿਸਟਰਡ ਕੀਤੇ ਗਏ ਸੀਗੇ। ਉਹਨਾਂ ਸਾਰਿਆਂ ਦਾ ਸਮਾਨ ਆ ਜੋ ਅੱਜ ਆਪਾਂ ਇੱਥੋਂ ਵੰਡ ਕਰ ਦਾਂਗੇ ਜੀ, ਜਿਹਦੇ ਵਿੱਚ ਮੋਟਰਾਈਜ਼ ਟਰਾਈਸਾਈਕਲ ਵੀ ਨੇ, ਵੀਲਚੇਅਰਾਂ ਵੀ ਨੇ, ਕੰਨਾਂ ਵਾਲੀਆਂ ਮਸ਼ੀਨਾਂ ਵੀ ਨੇ, ਹੋਰ ਬਹੁਤ ਸਾਰਾ ਸਮਾਨ, ਖੂੰਡੀਆਂ, ਬੈਲਟਾਂ, ਵੱਖ-ਵੱਖ ਤਰ੍ਹਾਂ ਦਾ ਹੈਗਾ। ਇਹ ਮੁੰਡਿਆਂ ਦਾ ਬਹੁਤ ਵਧੀਆ ਉਪਰਾਲਾ ਗਾ ਤੇ ਮੈਂ ਸਾਰੇ ਹੀ ਨਗਰ ਨੂੰ, ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਜਿਹੜੇ ਅਜਿਹੇ ਲੋਕ ਹੁੰਦੇ ਨੇ ਉਹਨਾਂ ਦੀ ਹੈਲਪ ਕਰਿਆ ਕਰੋ, ਨਾ ਕਿ ਸਿਫਾਰਸ਼ਾਂ ਪਾ ਕੇ ਜਾਂ ਉਹਨਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਨਾ ਕਰਿਆ ਕਰੋ ਵੀ ਇਹਨੂੰ ਦਬਾਓ, ਇਹਨੂੰ ਦਬਾਓ। ਜਿਨ੍ਹਾਂ ਦਾ ਰੂਲ ਦੇ ਵਿੱਚ ਆਉਂਦਾ ਉਹਨਾਂ ਨੂੰ ਸਮਾਨ ਮਿਲਣਾ ਹੀ ਮਿਲਣਾ, ਕੋਈ ਰੋਕ ਨਹੀਂ ਸਕਦਾ। ਜਿਹੜੇ ਨਹੀਂ ਆਉਂਦੇ ਉਹਨਾਂ ਨੂੰ ਸਮਾਨ ਕਿਸੇ ਤਰ੍ਹਾਂ ਵੀ ਕਿਸੇ ਸਿਫਾਰਸ਼ ਨਾਲ ਵੀ ਨਹੀਂ ਮਿਲਦਾ। ਇਹਦੇ ਵਿੱਚ ਸਾਰਾ ਜਿਹੜਾ ਮਿਹਨਤ ਆ ਗਈ, ਇਹ ਇੱਕ ਯਾਨੀ ਕਿ ਜਿਹੜੇ ਮਿਹਨਤੀ ਨੌਜਵਾਨ ਨੇ ਉਹਨਾਂ ਦੀ ਮਿਹਨਤ ਆ, ਕਿਸੇ ਲੀਡਰ ਦਾ, ਕਿਸੇ ਸਰਕਾਰਾਂ ਦਾ ਵੱਡਾ ਯੋਗਦਾਨ ਨਹੀਂ ਹੈਗਾ। ਇਹ ਆਪਣੇ ਹੀ ਹੱਕਾਂ ਦਾ, ਆਪਣੇ ਟੈਕਸਾਂ ਦੇ ਉੱਤੋਂ ਰੱਖਿਆ ਗਿਆ ਬਜਟ ਆ ਇਹ ਲੋਕਾਂ ਲਈ, ਉਹ ਬਜਟ ਦੇ ਵਿੱਚੋਂ ਇਹ ਸਮਾਨ ਆਇਆ ਗਾ। ਇਸ ਕਰਕੇ ਮੈਂ ਬਾਰ-ਬਾਰ ਬੇਨਤੀ ਕਰਦਾ, ਕਿਸੇ ਵੀ ਤੁਸੀਂ ਨਾ ਜਿੱਥੇ ਤੁਸੀਂ ਸਹਿਯੋਗ ਕਰਨਾ, ਉਹ ਲੋਕਾਂ ਨੂੰ ਦੱਸਣ ਦਾ ਫਰਜ਼ ਆ ਤੁਹਾਡਾ ਵੀ ਇਹਨੂੰ ਆਹ ਚੀਜ਼ ਦੀ ਲੋੜ ਆ, ਪਰ ਕਿਸੇ ਤਰ੍ਹਾਂ ਦੀ ਸਿਫਾਰਸ਼ ਦੀ ਕੋਸ਼ਿਸ਼ ਨਾ ਕਰਿਆ ਕਰੋ। ਧੰਨਵਾਦ ਜੀ।
ਬਾਪੂ ਜੀ, ਇੱਕ ਰਜਿਸਟ੍ਰੇਸ਼ਨ ਹੋਈ ਸੀ, ਪਹਿਲਾਂ ਕੈਂਪ ਲੱਗਿਆ ਸੀਗਾ ਅੰਗਹੀਣਾਂ ਦੇ ਲਈ।
ਠੀਕ ਹੈ ਜੀ।
ਤੇ ਕਿੰਨੀ ਕੁ ਮਤਲਬ ਜੀ ਆਪਾਂ ਰਜਿਸਟ੍ਰੇਸ਼ਨ, ਕਿੰਨੀ ਰਜਿਸਟ੍ਰੇਸ਼ਨ ਹੋਈ ਸੀ ਪਹਿਲਾਂ ਜੀ?
ਨਮਸਕਾਰ ਜੀ ਸਾਰਿਆਂ ਨੂੰ।
ਇਸ ਕੈਂਪ ਦੇ ਵਿੱਚ ਜੀ ਤਕਰੀਬਨ 70 ਬੰਦੇ ਦੀ ਜਿਹੜੀ ਰਜਿਸਟ੍ਰੇਸ਼ਨ ਹੈ ਜੀ, ਉਹ ਹੋ ਚੁੱਕੀ ਹੈ ਜੀ, ਜਿਹਦੇ ਵਿੱਚ 36 ਜਿਹੜੀ ਕੰਨਾਂ ਵਾਲੀਆਂ ਮਸ਼ੀਨਾਂ ਨੇ ਜੀ, ਦੋ ਇਲੈਕਟ੍ਰੋਨਿਕ ਸਕੂਟਰੀਆਂ ਨੇ ਜੀ, 14 ਨੇ ਜਿਹੜੀਆਂ ਵੀਲ ਚੇਅਰ ਨੇ, ਛੇ ਜਿਹੜੀਆਂ ਨੇ ਉਹ ਆਪਣੀ ਹੱਥਾਂ ਵਾਲੀਆਂ ਜਿਹੜੀਆਂ ਵੀਲ ਚੇਅਰਾਂ ਨੇ ਉਹ ਨੇ ਜੀ। ਬਾਕੀ ਗੋਡਾ, ਨੀ ਪੈਡ ਆਦਿ ਵਗੈਰਾ ਜਿਹੜਾ ਹੋਰ ਸਮਾਨ ਆ, ਉਹ ਆਪਣੇ ਲਵੇ ਅੱਜ ਲੋਕ ਸੇਵਾ ਕਲੱਬ ਵੱਲੋਂ ਪਰਸ਼ੂਰਾਮ ਧਰਮਸ਼ਾਲਾ ਦੇ ਵਿੱਚ ਦਿੱਤਾ ਜਾ ਰਿਹਾ ਹੈ ਜੀ। ਤਕਰੀਬਨ 50 ਦੇ ਕਰੀਬ ਜਿਹੜੇ ਵਿਅਕਤੀ ਨੇ ਉਹ ਸਾਡੇ ਤੇ ਪਹੁੰਚ ਚੁੱਕੇ ਨੇ, ਬਾਕੀ ਹਲੇ ਲੋਕ ਆ ਰਹੇ ਨੇ ਜੀ। ਆਪਣੇ ਨਗਰ ਦਾ, ਪਿੰਡ ਦੀ ਪੰਚਾਇਤ ਦਾ, ਕਲੱਬ ਦੇ ਮੈਂਬਰਾਂ ਦਾ ਸਾਨੂੰ ਬਹੁਤ ਬਹੁਤ ਸਹਿਯੋਗ ਮਿਲ ਰਿਹਾ ਹੈ ਜੀ, ਖਾਸ ਕਰਕੇ ਤੁਹਾਡੇ ਪੱਤਰਕਾਰਾਂ ਦਾ।
ਫਿਰ ਜੀ, ਕੀ ਕਹੋਗੇ, ਜਿਵੇਂ ਲੋਕ ਸੇਵਾ ਕਲੱਬ ਦੇ ਵੱਲੋਂ ਬੂਟਿਆਂ ਦੀ ਵੀ ਸੇਵਾ ਕੀਤੀ ਜਾਂਦੀ ਹੈ, ਜਿਵੇਂ ਕਿ ਕੈਂਪ ਲਾ ਕੇ ਵੀ ਸੇਵਾ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਹੈ, ਕੀ ਕਹੋਗੇ?
ਲੋਕ ਸੇਵਾ ਕਲੱਬ ਦੇ ਅਹੁਦੇਦਾਰ ਸਾਰੇ ਮੈਂਬਰ ਬਹੁਤ ਹੀ ਸਤਿਕਾਰਯੋਗ ਹਨ, ਬਹੁਤ ਮਿਹਨਤੀ ਹਨ। ਇਹ ਹਰ ਸਮੇਂ ਸਮਾਜਿਕ ਕੰਮਾਂ ਲਈ ਤਤਪਰ ਰਹਿੰਦੇ ਨੇ, ਚਾਹੇ ਉਹ ਬੂਟੇ ਲਾਉਣੇ ਹੋਣ, ਜਿਵੇਂ ਹੁਣ ਇਹ ਤਕਰੀਬਨ 70 ਵਿਅਕਤੀਆਂ ਨੂੰ ਟਰਾਈਸਾਈਕਲ ਵਗੈਰਾ, ਕੁਛ ਨੂੰ ਖੁੰਡੀਆਂ ਜਾਂ ਫੌੜੀਆਂ ਨੇ, ਮਤਲਬ ਕਿ ਜਿਹੜੀਆਂ ਵਿਅਕਤੀਆਂ ਵਾਸਤੇ, ਤੇ ਕੁਛ ਵਿੱਚ ਕੰਨਾਂ ਵਾਲੀਆਂ ਮਸ਼ੀਨਾਂ ਨੇਗੀਆਂ। ਇਹ ਲੋਕ ਸੇਵਾ ਕਲੱਬ ਹਰ ਵੇਲੇ ਤਤਪਰ ਰਹਿੰਦਾ ਲੋਕ ਸੇਵਾ ਕਰਨ ਲਈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਸ਼ੁਕਰੀਆ। ਜੋ ਕਲੱਬ ਦੇ ਮੈਂਬਰ ਹਨ, ਉਹਨਾਂ ਦੇ ਵਧਾਈ ਦੇ ਪਾਤਰ ਹਨ, ਜੋ ਹਰ ਵੇਲੇ ਆਪ ਸੇਵਾ ਲਈ ਇਹ ਉਪਰਾਲੇ ਕਰਦੇ ਰਹਿੰਦੇ ਹਨ। ਧੰਨਵਾਦ।